ਕਿ ਜੀ ਅੱਜ ਬਲੱਡ ਕੈਂਪ ਲਾਇਆ ਜੋ ਜਾਣਕਾਰੀ ਇਹ ਜਿਹੜਾ ਬਲੱਡ ਕੈਂਪ ਆ ਇਹ ਹਰੇਕ ਸਾਲ 13 ਨਵੰਬਰ ਨੂੰ ਅਸੀਂ ਲੰਮਨੇ ਆ ਇਹ ਮੇਰੇ ਭਤੀਜਾ ਸਵਰਗਵਾਸੀ ਅਰਮਾਨ ਸਿੰਘ ਰਖੜਾ ਜੋ ਕਿ 13 ਨਵੰਬਰ 2015 ਨੂੰ ਸਵਰਗਵਾਸ ਹੋ ਗਿਆ ਸੀ ਉਹਦੀ ਯਾਦ ਨੂੰ ਸਮਰਪਿਤ ਆ ਇਸ ਦਿਨ ਅਸੀਂ ਜਿੱਥੇ ਖੂਨਦਾਨ ਕੈਂਪ ਲਵਾਉਂਨੇ ਆ ਉੱਥੇ ਅਸੀਂ ਫ੍ਰੀ ਭਗਤਪੂਰਨ ਸਿੰਘ ਪਿੰਗਲਵਾੜਾ ਜੀ ਵੱਲੋਂ ਇੱਕ ਸਟਾਲ ਬੱਕ ਦੀ ਉਹ ਵੀ ਲਵਾਉਂਨੇ ਆ ਜੀ ਹੋਰ ਕੀ ਕੀ ਕੰਮ ਕੀਤੇ ਜਾਂਦੇ ਆ ਜੀ ਇਸ ਦਿਨ ਤਾਂ ਅਸੀਂ ਇਹੀ ਕੰਮ ਕਰਦੇ ਆਂ ਵੈਸੇ ਅਸੀਂ ਹਰ ਇੱਕ 13 ਤਰੀਕ ਨੂੰ ਲੋੜਵੰਦਾਂ ਨੂੰ ਰਾਸ਼ਨ ਔਰ ਸਾਡੀ ਇੱਕ ਸੁਸਾਇਟੀ ਬਣਾਈ ਹੋਈ ਆ ਜਿਸ ਦਾ ਲਸ਼ਮਨ ਸਿੰਘ ਭਿੰਡਰ ਫ੍ਰੀडम फाइਟਰ ਚੈਰੀਟੇਵਲ ਸੁਸਾਇਟੀ ਜੋ ਕਿ 82 ਬੱਚਿਆਂ ਨੂੰ ਸਟੱਡੀ ਕਰਾਉਂਦੀ ਆ ਮੈਡੀਕਲ ਲਾਜ ਕਰਾਉਂਦੀ ਆ ਲੇਕਿਨ ਸਾਡੀ ਜਿਹੜੀ ਸੁਸਾਇਟੀ ਆ ਇਹਦਾ ਫੈਸਲਾ ਇਹ ਲਿਆ ਕਿ ਅਸੀਂ ਸੋਸ਼ਲ ਮੀਡੀਆ ਦੇ ਵਿੱਚ ਜਿੱਥੋਂ ਪੈਸਾ ਆਉਂਦਾ ਉਹਨਾਂ ਨੂੰ ਅਸੀਂ ਸੋਸ਼ਲ ਮੀਡੀਆ 'ਤੇ ਦੱਸਦੇ ਆਂ ਆਮ ਤੌਰ ਤੇ ਅਸੀਂ ਕਿਸੇ ਵੀ ਲੋੜਵੰਦ ਪਰਿਵਾਰ ਦਾ ਉਹਦੀ ਫੋਟੋ ਖਿੱਚ ਕੇ ਜਾਉਂਦਾ ਨਾਮ ਦੱਸ ਕੇ ਉਹਨੂੰ ਅਸੀਂ ਸਮਾਜ ਦੇ ਵਿੱਚ ਦਲੀਲ ਨਹੀਂ ਕਰਦੇ